ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਜੀ ਤੁਹਾਨੂੰ ਇਹ ਕਹਾਣੀਆਂ ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਹੈ ਜੀ ਇੱਕ ਸ਼ੇਰ ਤੇ ਤੋਤੇ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ ਕਿ ਇੱਕ ਘਣਾ ਜੰਗਲ ਸੀ। ਇੱਥੇ ਹਰ ਤਰ੍ਹਾਂ ਦੇ ਜਾਨਵਰ ਅਤੇ ਪੰਛੀ ਰਹਿੰਦੇ ਸਨ। ਉਸ ਜੰਗਲ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਸ਼ੇਰ ਰਾਜ ਕਰਦਾ ਸੀ। ਉਹ ਸਿਰਫ ਜਾਨਵਰਾਂ ਦਾ ਰਾਜਾ ਨਹੀਂ ਸੀ, ਸਗੋਂ ਉਸ ਦੀ ਦਹਿਸ਼ਤ ਪੰਛੀਆਂ ਦੇ ਵਿੱਚ ਵੀ ਸੀ। ਉਹ ਬਹੁਤ ਹੀ ਬੁੱਧੀਮਾਨ ਤੇ ਸਖਤ ਸੀ। ਦੂਜੇ ਪਾਸੇ ਉਸੇ ਜੰਗਲ ਵਿੱਚ ਇੱਕ ਤੋਤਾ ਰਹਿੰਦਾ ਸੀ, ਜੋ ਬਹੁਤ ਹੀ ਤੇਜ਼ ਦਿਮਾਗ ਅਤੇ ਮਿੱਠੀ ਬੋਲੀ ਵਾਲਾ ਸੀ। ਜਦੋਂ ਕਿ ਸ਼ੇਰ ਨੂੰ ਆਪਣੀ ਤਾਕਤ ਤੇ ਮਾਣ ਸੀ, ਤੋਤੇ ਨੂੰ ਆਪਣੀ ਅਕਲ ਤੇ ਮਾਣ ਸੀ। ਇਸ ਕਹਾਣੀ ਵਿੱਚ ਦੋਵਾਂ ਦੀ ਦੋਸਤੀ ਅਤੇ ਜੰਗਲ ਬਚਾਉਣ ਲਈ ਕੀਤੇ ਗਏ ਯਤਨਾਂ ਦੀ ਗੱਲ ਕੀਤੀ ਗਈ ਹੈ। ਸ਼ੇਰ ਦੇ ਦਿਨ ਸਧਾਰਨ ਜੰਗਲ ਦੇ ਰਾਜਿਆਂ ਵਾਲੇ ਸਨ। ਉਹ ਸਵੇਰੇ ਜੰਗਲ ਦਾ ਦੌਰਾ ਕਰਦਾ, ਸ਼ਿਕਾਰ ਕਰਦਾ ਅਤੇ ਆਪਣੇ ਰਾਜ ਦੀ ਦੇਖਭਾਲ ਕਰਦਾ। ਬਾਕੀ ਜਾਨਵਰ ਉਸ ਦੇ ਹੁਕਮ ਮੰਨਦੇ ਸਨ। ਪਰ ਸ਼ੇਰ ਦੇ ਰਾਜ ਵਿੱਚ ਇੱਕ ਸਮੱਸਿਆ ਆ ਗਈ। ਜੰਗਲ ਦੇ ਬਾਹਰ ਮਨੁੱਖ ਦਾਖਲ ਹੋ ਰਹੇ ਸਨ। ਉਹ ਰੁੱਖ ਕੱਟ ਰਹੇ ਸਨ ਅਤੇ ਜਾਨਵਰਾਂ ਦੀ ਜ਼ਿੰਦਗੀ ਦਿਨੋਂ-ਦਿਨ ਔਖੀ ਹੋ ਰਹੀ ਸੀ। ਸ਼ੇਰ ਨੂੰ ਇਹ ਸਹੀ ਨਹੀਂ ਲੱਗ ਰਿਹਾ ਸੀ। ਇੱਕ ਦਿਨ ਸ਼ੇਰ ਨੇ ਖੇਤਰ ਵਿੱਚ ਮਨੁੱਖਾਂ ਦੇ ਬਹੁਤ ਸਾਰੇ ਰੁੱਖ ਕੱਟ ਦਿੱਤੇ। ਸ਼ੇਰ ਨੇ ਗੁੱਸੇ ਵਿੱਚ ਆ ਕੇ ਤੁਰੰਤ ਫੈਸਲਾ ਕੀਤਾ ਕਿ ਉਹ ਮਨੁੱਖਾਂ ਨੂੰ ਜੰਗਲ ਤੋਂ ਬਾਹਰ ਕੱਢੇਗਾ। ਪਰ ਉਹ ਕਿਵੇਂ? ਉਹ ਸੋਚ ਵਿੱਚ ਪੈ ਗਿਆ। ਉਹ ਸਮੱਸਿਆ ਉਸ ਨੂੰ ਆਪਣੀ ਤਾਕਤ ਨਾਲੋਂ ਹੱਲ ਕਰਨਾ ਚਾਹੁੰਦਾ ਸੀ। ਤੋਤਾ ਇਹ ਸਭ ਕੁਝ ਦੇਖ ਰਿਹਾ ਸੀ। ਉਹ ਸਿਰਫ ਬੋਲਣ ਵਾਲਾ ਪੰਛੀ ਨਹੀਂ ਸੀ, ਸਗੋਂ ਬਹੁਤ ਸਿਆਣਾ ਸੀ। ਉਸ ਨੇ ਸ਼ੇਰ ਦੇ ਗੁੱਸੇ ਨੂੰ ਦੇਖਿਆ ਅਤੇ ਸੋਚਿਆ ਕਿ ਸ਼ੇਰ ਦੇ ਗੁੱਸੇ ਨਾਲ ਜੰਗਲ ਦੀ ਕੋਈ ਮਦਦ ਨਹੀਂ ਹੋਵੇਗੀ। ਤੋਤੇ ਨੇ ਫੈਸਲਾ ਕੀਤਾ ਕਿ ਉਹ ਸ਼ੇਰ ਨਾਲ ਗੱਲ ਕਰੇਗਾ। ਇੱਕ ਦਿਨ ਤੋਤਾ ਸ਼ੇਰ ਕੋਲ ਗਿਆ। ਤੋਤੇ ਨੇ ਕਿਹਾ, "ਮਹਾਰਾਜ, ਤੁਸੀਂ ਬਹੁਤ ਤਾਕਤਵਾਨ ਹੋ, ਪਰ ਇਸ ਸਮੱਸਿਆ ਨੂੰ ਕੇਵਲ ਤਾਕਤ ਨਾਲ ਹੱਲ ਨਹੀਂ ਕੀਤਾ ਜਾ ਸਕਦਾ। ਕੀ ਤੁਸੀਂ ਮੇਰੀ ਸਲਾਹ ਸੁਣੋਗੇ?"
ਸ਼ੇਰ ਨੇ ਹੱਸ ਕੇ ਕਿਹਾ, "ਤੂੰ ਇੱਕ ਛੋਟਾ ਪੰਛੀ ਹੈ, ਤੈਨੂੰ ਕੀ ਪਤਾ? ਮੈਂ ਆਪਣੀ ਤਾਕਤ ਨਾਲ ਇਸ ਸਮੱਸਿਆ ਨੂੰ ਹੱਲ ਕਰ ਲਵਾਂਗਾ।" ਤੋਤੇ ਨੇ ਹੱਸਦੇ ਹੋਏ ਕਿਹਾ, "ਮਹਾਰਾਜ, ਜੇ ਤੁਸੀਂ ਇੱਕ ਮੌਕਾ ਦਿਓਗੇ ਤਾਂ ਮੈਂ ਤੁਹਾਡੇ ਨਾਲ ਇਸ ਸਮੱਸਿਆ ਨੂੰ ਹੱਲ ਕਰਨ ਲਈ ਮਦਦ ਕਰ ਸਕਦਾ ਹਾਂ।" ਸ਼ੇਰ ਨੂੰ ਤੋਤੇ ਦੀ ਗੱਲ ਹਾਸੋਹੀਣ ਲੱਗੀ, ਪਰ ਉਸ ਨੇ ਸੋਚਿਆ ਕਿ ਛੋਟੇ ਤੋਤੇ ਦੀ ਗੱਲ ਸੁਣ ਲੈਣ ਵਿੱਚ ਕੋਈ ਨੁਕਸਾਨ ਨਹੀਂ। ਤੋਤੇ ਨੇ ਸ਼ੇਰ ਨੂੰ ਸਮਝਾਇਆ ਕਿ ਜੇ ਉਹ ਜੰਗਲ ਦੇ ਸਾਰੇ ਜਾਨਵਰ ਅਤੇ ਪੰਛੀਆਂ ਨੂੰ ਇਕੱਠਾ ਕਰ ਲਏ, ਤਾਂ ਉਹ ਸਭ ਮਿਲ ਕੇ ਮਨੁੱਖਾਂ ਨੂੰ ਜੰਗਲ ਕੱਟਣ ਤੋਂ ਰੋਕ ਸਕਦੇ ਨੇ। ਸ਼ੇਰ ਨੇ ਪਹਿਲਾਂ ਇਸ ਵਿਚਾਰ ਨੂੰ ਨਾਪਸੰਦ ਕੀਤਾ, ਪਰ ਫਿਰ ਉਸ ਨੂੰ ਲੱਗਾ ਕਿ ਇਹ ਇੱਕ ਅਜਿਹਾ ਵਿਚਾਰ ਹੈ ਜਿਸ ਨੂੰ ਕਸ਼ਮਕਸ਼ ਤੋਂ ਬਾਅਦ ਅਜ਼ਮਾਇਆ ਜਾ ਸਕਦਾ ਹੈ। ਤੋਤੇ ਨੇ ਸਾਰੇ ਜਾਨਵਰਾਂ ਅਤੇ ਪੰਛੀਆਂ ਨਾਲ ਸੰਪਰਕ ਕੀਤਾ ਅਤੇ ਉਹਨਾਂ ਨੂੰ ਮਨਾਇਆ ਕਿ ਜੰਗਲ ਨੂੰ ਬਚਾਉਣ ਲਈ ਉਹਨਾਂ ਨੂੰ ਇਕਜੁੱਟ ਹੋਣਾ ਪਵੇਗਾ। ਜਦੋਂ ਮਨੁੱਖ ਜੰਗਲ ਕੱਟਣ ਆਏ, ਤੋਤੇ ਦੇ ਨੇਤਰਤਵ ਹੇਠ ਜਾਨਵਰਾਂ ਅਤੇ ਪੰਛੀਆਂ ਨੇ ਇੱਕ ਯੋਜਨਾ ਬਣਾਈ। ਸਾਰੇ ਜਾਨਵਰਾਂ ਨੇ ਮਨੁੱਖਾਂ ਨੂੰ ਡਰਾਉਣਾ ਅਤੇ ਉਹਨਾਂ ਦੇ ਕੰਮ 'ਚ ਰੁਕਾਵਟਾਂ ਪੈਦਾ ਕਰਨ ਲਈ ਆਪਣੇ-ਆਪਣੇ ਤਰੀਕੇ ਅਪਣਾਏ। ਹਾਥੀ ਨੇ ਰੁੱਖ ਕੱਟਣ ਵਾਲੀ ਮਸ਼ੀਨ ਨੂੰ ਤੋੜ ਦਿੱਤਾ, ਬਾਂਦਰ ਨੇ ਸਾਜ਼ੋ-ਸਮਾਨ ਚੁਰਾ ਲਿਆ ਅਤੇ ਤੋਤੇ ਨੇ ਆਪਣੇ ਸਿਆਣੇ ਦਿਮਾਗ ਨਾਲ ਮਨੁੱਖਾਂ ਦੇ ਖ਼ਿਲਾਫ਼ ਯੋਜਨਾ ਬਣਾਈ। ਸ਼ੇਰ ਨੇ ਆਪਣੀ ਤਾਕਤ ਦਾ ਪ੍ਰਦਰਸ਼ਨ ਕੀਤਾ ਅਤੇ ਮਨੁੱਖਾਂ ਨੂੰ ਡਰਾਇਆ। ਜਦੋਂ ਮਨੁੱਖਾਂ ਨੂੰ ਸਮਝ ਆਇਆ ਕਿ ਜਾਨਵਰ ਇਕੱਠੇ ਹਨ, ਉਹ ਭੱਜ ਗਏ। ਇਸ ਸਮੱਸਿਆ ਦੇ ਬਾਅਦ ਸ਼ੇਰ ਨੂੰ ਇਹ ਸਿੱਖ ਮਿਲੀ ਕਿ ਸਿਰਫ਼ ਤਾਕਤ ਨਾਲ ਹੀ ਸਭ ਕੁਝ ਹੱਲ ਨਹੀਂ ਹੋ ਸਕਦਾ। ਤੋਤੇ ਦੀ ਅਕਲ ਅਤੇ ਸਾਰੇ ਜਾਨਵਰਾਂ ਦੀ ਏਕਤਾ ਨੇ ਜੰਗਲ ਨੂੰ ਬਚਾ ਲਿਆ। ਸ਼ੇਰ ਨੇ ਤੋਤੇ ਦੀ ਇੱਜ਼ਤ ਕਰਨੀ ਸਿੱਖੀ ਅਤੇ ਉਸ ਨੂੰ ਆਪਣਾ ਮਿੱਤਰ ਮੰਨ ਲਿਆ। ਸ਼ੇਰ ਅਤੇ ਤੋਤੇ ਦੀ ਦੋਸਤੀ ਸਾਰੇ ਜੰਗਲ ਵਿੱਚ ਪ੍ਰਸਿੱਧ ਹੋ ਗਈ। ਉਹ ਦੋਵੇਂ ਸਿਰਫ਼ ਜੰਗਲ ਦੇ ਰਖਵਾਲੇ ਹੀ ਨਹੀਂ, ਸਗੋਂ ਸਾਰੇ ਜਾਨਵਰਾਂ ਲਈ ਇੱਕ ਪ੍ਰੇਰਣਾ ਬਣੇ। ਜੰਗਲ ਫੇਰ ਤੰਦਰੁਸਤ ਹੋ ਗਿਆ ਅਤੇ ਜਾਨਵਰਾਂ ਦੀ ਜ਼ਿੰਦਗੀ ਸੌਖੀ ਹੋ ਗਈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਤਾਕਤ ਅਤੇ ਅਕਲ ਦਾ ਮਿਲਾਪ ਅਤੇ ਏਕਤਾ ਸਾਰੇ ਸੰਘਰਸ਼ਾਂ ਨੂੰ ਜਿੱਤ ਸਕਦੀ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।